Nahar punjabi vlogs 'ਚ ਤੁਹਾਡਾ ਸਵਾਗਤ ਆ ਜੀ। ਮੈਂ ਹਾਂ ਤੁਹਾਡਾ ਆਪਣਾ। ਅੱਜ ਅਸੀਂ ਇੱਕ ਖਾਸ ਮਕਸਦ ਦੇ ਨਾਲ ਇਹ ਵੀਡੀਓ ਬਣਾ ਰਹੇ ਹਾਂ ਕਿ ਕਿਵੇਂ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਜਿਹੜਾ ਉਹ ਤੇਜ਼ੀ ਨਾਲ ਦਾ ਪੱਧਰ ਨੀਵਾਂ ਹੋ ਰਿਹਾ। ਤੁਸੀਂ ਇਸ ਤਸਵੀਰ ਵਿੱਚ ਵੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਅਸੀਂ ਪਹਿਲਾਂ ਗੱਲ ਕਰਾਂ ਕਿ ਅਸੀਂ ਬਚਪਨ ਦੇ ਵਿੱਚ ਇੱਕ ਕਹਾਣੀ ਸੁਣਦੇ ਆ ਰਹੇ ਸੀ ਕਿ ਜਦੋਂ ਕਾਂ ਨੂੰ ਪਿਆਸ ਲੱਗੀ ਤਾਂ ਕਿਵੇਂ ਉਸਨੇ ਘੜੇ ਦੇ ਵਿੱਚ ਕੰਕਰੀਟ ਪਾ ਕੇ ਪਾਣੀ ਨੂੰ ਉੱਪਰ ਲਿਆਂਦਾ ਤੇ ਅੱਜ ਪਾ ਕੇ ਲਿਆਂਦਾ ਤੇ ਪਾਣੀ ਪੀ ਕੇ ਉਹ ਉੱਡ ਗਿਆ। ਪਰ ਜੇ ਅੱਜ ਇਸ ਤਸਵੀਰ ਵਿੱਚ ਦੇਖੋ ਕਿ ਉਹੀ ਕਾਂ ਅੱਜ ਘੜੇ ਦੇ ਵਿੱਚ ਜਦੋਂ ਕੰਕਰੀਟ ਪਾ ਰਿਹਾ ਸੀ ਤਾਂ ਪਾਣੀ ਉੱਪਰ ਨਹੀਂ ਆਇਆ ਤੇ ਪਿਆਸ ਦੇ ਨਾਲ ਉਹ ਉੱਥੇ ਹੀ ਖਤਮ ਹੋ ਗਿਆ। ਜੇਕਰ ਇਨਸਾਨ ਅੱਜ ਵੀ ਨਾ ਸੰਭਲਿਆ ਤਾਂ ਇਸ ਤਰ੍ਹਾਂ ਕਾਂ ਦੇ ਵਾਂਗ ਇਨਸਾਨ ਦੇ ਨਾਲ ਵੀ ਹੋਵੇਗਾ। ਇਹ ਬਹੁਤ ਹੀ ਗੰਭੀਰ ਸਮੱਸਿਆ ਹੈ ਜਿਸ 'ਤੇ ਸਾਨੂੰ ਸਭ ਨੂੰ ਗੌਰ ਕਰਨਾ ਪਵੇਗਾ, ਕਿਉਂਕਿ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ 138 ਬਲਾਕ ਨੇ, ਜਿਨ੍ਹਾਂ 'ਚੋਂ 109 ਬਲਾਕਾਂ ਦਾ ਪਾਣੀ ਧਰਤੀ ਤੋਂ ਹੇਠਾਂ ਜਿਹੜਾ ਉਹ ਚਿੰਤਾਜਨਕ ਪੱਧਰ ਤੱਕ ਪਹੁੰਚ ਗਿਆ ਵਾ। ਕਿਉਂ ਪਹੁੰਚਿਆ, ਇਸ 'ਤੇ ਸਾਨੂੰ ਗੌਰ ਕਰਨੀ ਚਾਹੀਦੀ ਆ। ਜੇ ਵੇਖਿਆ ਜਾਵੇ ਤਾਂ 1980 ਦੇ ਵਿੱਚ ਪੰਜਾਬ ਵਿੱਚ 6 ਲੱਖ ਦੇ ਲਗਭਗ ਟਿਊਬਵੈੱਲ ਕਨੈਕਸ਼ਨ ਸਨ, ਪਰ ਅੱਜ ਇਹ 14,76,000 ਦੇ ਲਾਗੇ ਪਹੁੰਚ ਗਏ ਨੇ। ਕਿਉਂ ਪਹੁੰਚੇ? ਇਹ ਕੁਝ ਸਾਡੇ ਸਰਕਾਰਾਂ ਦੇ ਕਾਰਨ, ਕੁਝ ਫਰੀ ਬਿਜਲੀ ਦੇ ਕਾਰਨ, ਕਿਉਂਕਿ ਫਰੀ ਬਿਜਲੀ ਦੇ ਕਾਰਨ ਹਜ਼ਾਰਾਂ ਕਿਸਾਨਾਂ ਨੇ ਜਿਹੜੇ ਕਨੈਕਸ਼ਨ ਜਿਹੜੇ ਉਹ ਲੈ ਲਏ ਨੇ। ਜਿਹੜਾ ਇੱਕ ਕਿਸਾਨ ਇੱਕ ਕਨੈਕਸ਼ਨ 'ਤੇ ਨਿਰਭਰ ਸੀ, ਅੱਜ ਉਹ 5 ਤੋਂ 6, 7, 10 ਤੱਕ ਕਨੈਕਸ਼ਨ ਲੈ ਕੇ ਬੈਠਾ ਹੋਇਆ, ਕਿਉਂਕਿ ਬਿੱਲ ਤਾਂ ਦੇਣਾ ਨਹੀਂ ਪੈਂਦਾ, ਜਿਸ ਦੇ ਨਾਲ ਧਰਤੀ ਤੋਂ ਪਾਣੀ ਜਿਹੜਾ ਲਗਾਤਾਰ ਬਾਰ ਬਾਰ ਆ ਰਿਹਾ ਵਾ, ਬਾਹਰ ਆ ਰਿਹਾ ਵਾ। ਦੂਸਰੀ ਸਮੱਸਿਆ ਪੰਜਾਬ ਦੇ ਵਿੱਚ ਕਿ ਪੰਜਾਬ ਦਾ ਪਾਣੀ ਜਿਹੜਾ ਰਾਜਸਥਾਨ ਵਰਤ ਰਿਹਾ, ਗੁਜਰਾਤ ਵਰਤ ਰਿਹਾ ਤੇ ਉੱਧਰ ਹਰਿਆਣਾ ਵੀ ਜਿਹੜਾ ਉਹ ਬਾਰ ਬਾਰ ਜ਼ੋਰ ਲਗਾ ਰਿਹਾ ਕਿ ਸਾਨੂੰ ਵੀ ਜਿਹੜਾ ਵਾ ਨਹਿਰ ਰਾਹੀਂ ਪਾਣੀ ਜਿਹੜਾ ਸਾਨੂੰ ਵੀ ਦਿੱਤਾ ਜਾਵੇ। ਜਿਹੜਾ ਉਹ ਗੰਭੀਰ ਸਮੱਸਿਆ ਜਿਹੜੀ ਉਹ ਪੰਜਾਬ ਵਾਸਤੇ ਪੈਦਾ ਹੋਣ ਵਾਲੀ ਆ।
ਕਿਉਂਕਿ ਸਾਡੀਆਂ ਸਰਕਾਰਾਂ ਇਸ ਦੇ ਵੱਲ ਧਿਆਨ ਨਹੀਂ ਦੇ ਰਹੀਆਂ। ਦੂਸਰਾ, ਅਸੀਂ ਵੀ ਇਸ ਵਾਸਤੇ ਬੜੇ ਜ਼ਿੰਮੇਵਾਰ ਵਾਂ, ਕਿਉਂਕਿ ਅਸੀਂ ਆਪਣੇ ਘਰਾਂ ਦੇ ਵਿੱਚ ਬੇਲੋੜਾ ਪਾਣੀ ਵਰਤਦੇ ਹਾਂ, ਟੂਟੀਆਂ ਖੁੱਲ੍ਹੀਆਂ ਛੱਡ ਛੱਡਦੇ ਹਾਂ, ਜਿਸ ਦੇ ਨਾਲ ਪਾਣੀ ਸਾਡਾ ਵਿਅਰਥ ਜਾਂਦਾ ਵਾ। ਦੂਸਰਾ, ਹੁਣ ਜੂਨ ਦਾ ਮਹੀਨਾ ਦੇਖੋ ਤਾਂ 45 ਤੋਂ ਲੈ ਕੇ 50 ਡਿਗਰੀ ਤੱਕ ਤਾਪਮਾਨ ਚੱਲ ਰਿਹਾ ਵਾ, ਜਿਹੜਾ ਬਹੁਤ ਹੀ ਖਤਰਨਾਕ ਹੈ। ਪੰਜਾਬ ਸਰਕਾਰ ਨੇ ਜਾਂ ਗੌਰਮੈਂਟ ਨੇ ਇਸ ਵਾਸਤੇ ਅਲਰਟ ਜਾਰੀ ਕੀਤਾ ਹੋਇਆ ਕਿ ਕੋਈ ਵੀ ਜਿਹੜਾ 12 ਤੋਂ ਲੈ ਕੇ 3 ਵਜੇ ਤੱਕ ਉਹ ਬਾਹਰ ਨਾ ਨਿਕਲੇ, ਕਿਉਂਕਿ ਕਾਫੀ ਲੂ ਜਿਹੜੀ ਉਹ ਚੱਲ ਰਹੀ ਆ, ਜੋ ਬਹੁਤ ਹੀ ਗੰਭੀਰ ਹੈ। ਦੇਖਿਆ ਜਾਵੇ ਤਾਂ ਜੇ ਇਸ ਤਰ੍ਹਾਂ ਪਾਣੀ ਦੀ ਘਾਟ ਰਹੀ ਤਾਂ ਜਿਵੇਂ ਰਾਜਸਥਾਨ ਰੇਗਿਸਤਾਨ ਹੈ, ਇਸ ਤਰ੍ਹਾਂ ਪੰਜਾਬ ਦਾ ਵੀ ਇਲਾਕਾ ਰੇਗਿਸਤਾਨ ਦੇ ਵਿੱਚ ਤਬਦੀਲ ਹੋ ਜਾਵੇਗਾ। ਤੁਸੀਂ ਬਠਿੰਡੇ ਦੀ ਬੈਲਟ ਨੂੰ ਦੇਖੋ ਤਾਂ ਕਿਵੇਂ ਰੇਤਲਾ ਇਲਾਕਾ ਅਤੇ ਉਹਦਾ ਪਾਣੀ ਜਿਹੜਾ ਉਹ ਬਹੁਤ ਡੂੰਘਾ ਹੋ ਗਿਆ। ਜੇ ਤੁਸੀਂ ਬਿਆਸ ਦਰਿਆ ਦੇ ਲਾਗੇ ਲਾਗੇ ਪਿੰਡ ਦੇਖੋ, ਦਰਿਆ ਦਾ ਇਲਾਕਾ ਦੇਖੋ, ਤਾਂ ਕਦੀ ਇੱਥੇ ਪੁੱਟਣ ਦੇ ਨਾਲ, ਥੋੜ੍ਹਾ ਜਿਹਾ ਪੁੱਟਣ ਦੇ ਨਾਲ ਪਾਣੀ ਬਾਹਰ ਆ ਜਾਂਦਾ ਸੀ, ਪਰ ਅੱਜ ਇਹ ਵੀ ਪਾਣੀ ਇੱਥੇ 70, 80, 90, 100 ਫੁੱਟ ਤੋਂ ਪਹਿਲਾਂ ਪਾਣੀ ਨਹੀਂ ਆਉਂਦਾ, ਅਤੇ ਜੇਕਰ ਪਹਿਲਾਂ ਆ ਜਾਂਦਾ ਤਾਂ ਉਹ ਵੀ ਗੰਦਾ ਪਾਣੀ ਆਉਂਦਾ ਵਾ। ਇਹ ਜਿਸ ਦੇ ਕਾਰਨ ਜਿਹੜੀ ਆ ਪਾਣੀ ਦੀ ਗੰਭੀਰ ਸਮੱਸਿਆ ਹੁੰਦੀ ਜਾ ਰਹੀ ਆ। ਸੋ ਸਾਨੂੰ ਸੋਚਣ ਵਾਲੀ ਗੱਲ ਹੋਣੀ, ਸੋਚਣਾ ਚਾਹੀਦਾ ਕਿ ਇਸ ਦਾ ਅਸੀਂ ਮਸਲਾ ਕਿਵੇਂ ਹੱਲ ਕਰ ਸਕਦੇ ਹਾਂ, ਇਹ ਕਿਵੇਂ ਕਰ ਸਕਦੇ ਹਾਂ। ਇੱਕ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਇੱਕ ਦਰੱਖਤਾਂ ਦੀ ਕਟਾਈ ਵੀ ਬਹੁਤ ਜ਼ਿਆਦਾ ਹੋ ਰਹੀ ਆ। ਇਹਦੇ ਵੱਲ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਜੇਕਰ ਦਰੱਖਤ ਵੱਢੇ ਜਾਂਦੇ ਹਨ, ਉਹਦੇ ਥਾਂ 'ਤੇ ਨਵੇਂ ਲਗਾਏ ਨਹੀਂ ਜਾਂਦੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਜਿਹੜੀ ਵਰਖਾ ਜਿਹੜੀ ਆ ਬਹੁਤ ਘੱਟ ਹੋ ਰਹੀ ਆ, ਜਿਸ ਦੇ ਨਾਲ ਧਰਤੀ ਦਾ ਵੀ ਪਾਣੀ ਨੀਵਾਂ ਹੋ ਰਿਹਾ ਅਤੇ ਜਿਸ ਦੇ ਨਾਲ ਜਿਹੜਾ ਤਾਪਮਾਨ ਵੀ ਉਹ ਵੱਧ ਰਿਹਾ ਵਾ। ਅਤੇ ਸਾਨੂੰ ਚਾਹੀਦਾ ਕਿ ਸਾਨੂੰ ਇਸ ਗੰਭੀਰ ਮੁੱਦੇ ਦੇ ਉੱਪਰ ਚਰਚਾ ਕਰਨੀ ਚਾਹੀਦੀ ਆ। ਸਾਨੂੰ ਸੋਚਣਾ ਚਾਹੀਦਾ ਕਿ ਜੇਕਰ ਇਹੋ ਹੀ ਹਾਲ ਰਿਹਾ ਤਾਂ ਇਹ ਨਾ ਹੋਵੇ ਕਿ ਸਾਡਾ ਪੰਜਾਬ ਜਿਹੜਾ ਉਹ ਰੇਗਿਸਤਾਨ ਬਣ ਜਾਵੇ, ਅਤੇ ਜਿਸ ਦੇ ਨਾਲ ਸਾਡੀਆਂ ਜਿਹੜੀਆਂ ਫਸਲਾਂ, ਜਿਹੜੀਆਂ ਅੱਜ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਵੱਧ ਤੋਂ ਵੱਧ ਫਸਲਾਂ ਹੋਣ, ਵੱਧ ਤੋਂ ਵੱਧ ਸਾਡਾ ਆਮਦਨ ਹੋਵੇ, ਪਰ ਜਦੋਂ ਸਾਡਾ ਪਾਣੀ ਨਹੀਂ ਰਹੇਗਾ ਤਾਂ ਅਸੀਂ ਕਿਸ ਤਰ੍ਹਾਂ ਇਹ ਫਸਲਾਂ ਉਗਾ ਸਕਦੇ ਹਾਂ, ਅਸੀਂ ਕਿਸ ਤਰ੍ਹਾਂ ਇਹ ਹੋਰ ਕੰਮ ਕਰ ਸਕਦੇ ਹਾਂ? ਇਹ ਸਾਨੂੰ ਸੋਚਣ ਵਾਸਤੇ ਇਹ ਮਜਬੂਰ ਹੋਣਾ ਪਵੇਗਾ ਕਿ ਕਿਉਂ ਨਾ ਅਸੀਂ ਸਾਰੇ ਰਲ ਕੇ ਪੰਜਾਬ ਨੂੰ ਹਰਿਆ ਭਰਿਆ ਕਰੀਏ, ਪਾਣੀ ਦੀ ਬੱਚਤ ਕਰੀਏ, ਘਰ ਘਰ ਦੇ ਵਿੱਚ ਦਰੱਖਤ ਲਗਾਈਏ। ਜਿੱਥੋਂ ਦਰੱਖਤ ਕੱਟਿਆ ਜਾਂਦਾ ਹੈ, ਜਿਵੇਂ ਗੌਰਮੈਂਟ ਵੇਖਿਆ ਜਾਵੇ ਤਾਂ ਹਾਈਵੇ ਬਣਾ ਰਹੀ ਆ, ਦਰਖਤ ਕੱਟ ਦਿੰਦੀ ਆ, ਪਰ ਉਸ ਥਾਂ 'ਤੇ ਉਹ ਦਰਖਤ ਨਹੀਂ ਲਗਾਏ ਜਾਂਦੇ, ਜਿਸ ਦੇ ਕਾਰਨ ਇਹ ਗੰਭੀਰ ਸਮੱਸਿਆ ਦਿਨੋਂ ਦਿਨ ਹੁੰਦੀ ਜਾ ਰਹੀ ਹੈ। ਤੇ ਆਓ ਪ੍ਰਣ ਕਰੀਏ ਕਿ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਬਣਾਉਣਾ, ਬਚਾਉਣਾ ਵਾ, ਹਰਿਆਲੀ ਲਿਆਉਣੀ ਆ, ਤਾਂ ਪੰਜਾਬ ਨੂੰ ਇਸ ਪਾਣੀ ਦੇ ਸੰਕਟ ਤੋਂ ਬਾਹਰ ਕੱਢਣਾ ਪਵੇਗਾ, ਤਾਂ ਜੋ ਅਸੀਂ ਇਹ ਪੰਜਾਬ ਨੂੰ ਹਰਿਆ ਭਰਿਆ ਕਰ ਸਕੀਏ। ਇਹ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ? ਵੀਡੀਓ ਕਿਸ ਤਰ੍ਹਾਂ ਕਰੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਲੋਕਾਂ ਦੇ ਵਿੱਚ ਪਹੁੰਚ ਜਾਏ, ਲੋਕਾਂ ਦੇ ਵਿੱਚ ਜਾਗਰੂਕਤਾ ਆ ਜਾਵੇ, ਤਾਂ ਜੋ ਲੋਕ ਪਾਣੀ ਦੀ ਬਚਤ ਕਰਨ ਅਤੇ ਪੰਜਾਬ ਨੂੰ ਹਰਿਆ ਭਰਿਆ ਦੇਖ ਸਕੀਏ। ਧੰਨਵਾਦ, ਬਹੁਤ ਮਿਹਰਬਾਨੀ।